ਧੰਨਵਾਦ ਜੀ ਤੁਹਾਨੂੰ ਤੇ ਸਮੂਹ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਵੈਸੇ ਇਲੈਕਸ਼ਨ ਵੀ ਹੋ ਗਈ ਇੱਥੇ, ਸਾਰਾ ਕੁਝ ਹੋ ਗਿਆ, ਬਹੁਤ ਸਾਰੇ ਉਸ ਟਾਈਮਾਂ ਦੇ ਵਿੱਚ ਬਹੁਤ ਸਾਰੇ ਬੰਦਿਆਂ ਦੇ ਮੂੰਹਾਂ 'ਚ ਘੁੰਗਣੀਆਂ ਪੈ ਜਾਂਦੀਆਂ ਨੇ। ਦੇਖੋ, ਮੀਡੀਆ ਦਾ ਕੰਮ ਹੁੰਦਾ ਪ੍ਰਧਾਨ ਸਾਹਿਬ, ਕੋਈ ਵੀ ਪੋਲੀਟੀਕਲ ਪਾਰਟੀ ਹੋਵੇ, ਉਹਨਾਂ ਦੇ ਚੰਗੇ ਮਾੜੇ ਕੰਮਾਂ ਦਾ ਗੱਲਬਾਤ ਕਰਨੀ, ਪਬਲਿਕ ਦੇ ਕਟਹਿਰੇ ਵਿੱਚ ਲਿਆਉਣਾ ਉਹਨਾਂ ਦਾ ਫਰਜ਼ ਬਣਦਾ ਹੁੰਦਾ। ਪਰ ਜਦੋਂ ਇਲੈਕਸ਼ਨ ਲੰਘ ਜਾਂਦੇ, ਫਿਰ ਭਾਵੇਂ ਜਿੰਨਾ ਮਰਜ਼ੀ ਤੁਸੀਂ ਉਹਨਾਂ ਨੂੰ ਭੰਡੀ ਜਾਓ, ਪਰ ਸਵਾਦ ਉਦੋਂ ਹੁੰਦਾ ਜਦੋਂ ਸਮੇਂ ਦੇ ਵਿੱਚ ਇਲੈਕਸ਼ਨ ਆਈ ਹੁੰਦੀ ਹੈ ਤੇ ਲੋਕਾਂ ਨੂੰ ਦੱਸਿਆ ਜਾਵੇ, ਇੱਕ ਧਿਰ ਦੇ ਨਾਲ ਨਾ ਖੜਿਆ ਜਾਵੇ। ਚਲੋ, ਹੁਣ ਖੁਲਾਸੇ ਹੋਰ ਬੜੇ ਕੁਝ ਹੋ ਰਹੇ ਨੇ ਪ੍ਰਧਾਨ ਸਾਹਿਬ। ਸੋ ਆਡੀਟਰ ਜਨਰਲ ਵੱਲੋਂ ਖੁਲਾਸੇ ਹੋ ਰਹੇ ਨੇ ਜੀ, ਕੀ ਅਪਡੇਟ ਹੈ ਪ੍ਰਧਾਨ ਸਾਹਿਬ?
ਦੇਖੋ, ਇਹ ਇਹਦੇ ਵਿੱਚ ਪਹਿਲਾਂ ਤਾਂ ਗੱਲ ਜਿਵੇਂ ਅਸੀਂ ਕੱਲ ਵੀ ਕਰ ਰਹੇ ਸੀ ਕਿ ਮਾਰਕ ਕਾਰਨੀ ਸਾਹਿਬ ਤੇ ਕਹਿ ਰਹੇ ਨੇ ਕਿ ਕੈਨੇਡਾ ਦੀ ਜੀਡੀਪੀ ਦਾ ਅਸੀਂ ਦੋ ਪਰਸੈਂਟ ਇਹ ਡਿਫੈਂਸ ਦੇ ਉੱਪਰ ਖਰਚ ਕਰਨਾ, ਤੇ ਜੋ ਨੈਟੋ ਦੇ ਟੀਚੇ ਨੇ ਸੋ ਉਹਨਾਂ ਨੂੰ ਪੂਰਾ ਕਰਨ ਦੀ ਗੱਲ ਉਹ ਕਰ ਰਹੇ ਨੇ, ਇਹ ਖਰਚੇ ਵਧਾਉਣ ਦੀ ਗੱਲ ਕਰ ਰਹੇ ਨੇ ਡਿਫੈਂਸ ਦੇ ਉੱਪਰ। ਤੇ ਜਦੋਂ ਫਿਰ ਖਰਚੇ ਸਰਕਾਰ ਵਧਾਉਂਦੀ ਹੈ ਤੇ ਸਰਕਾਰ ਚਾਹੁੰਦੀ ਹੈ ਵੀ ਆਰਥਿਕਤਾ ਨੂੰ ਹੁਲਾਰਾ ਦੇਣ ਵਾਸਤੇ ਵੀ ਸਰਕਾਰ ਆਪਣਾ ਬਣਦਾ ਯੋਗਦਾਨ ਪਾਵੇ, ਤੇ ਇਹਦੇ ਵਿੱਚ ਫਿਰ ਇਹ ਵੀ ਜ਼ਰੂਰੀ ਹੋ ਜਾਂਦਾ ਵੀ ਜਿੱਥੇ ਡਾਲਰ ਖਰਚੇ ਜਾ ਰਹੇ ਨੇ ਉਹ ਡਾਲਰ ਸਹੀ ਜਗ੍ਹਾ ਖਰਚੇ ਜਾਣ, ਤੇ ਕਿਉਂਕਿ ਟੈਕਸ ਪੇਅਰ ਦੇ ਡਾਲਰ ਹੁੰਦੇ ਨੇ, ਕਿਸੇ ਨੇ ਆਪਣੀ ਜੇਬ ਤੋਂ ਤਾਂ ਖਰਚਣੇ ਨਹੀਂ ਆ, ਸੋ ਉਹਨਾਂ ਨੂੰ ਸਹੀ ਤਰੀਕੇ ਨਾਲ ਖਰਚਿਆ ਜਾਵੇ, ਜਿਹੜੇ ਕੰਟਰੈਕਟਸ ਨੇ ਸਹੀ ਢੰਗ ਦੇ ਨਾਲ ਹੋਣ, ਤਾਂ ਕਿ ਅਗਰ ਕੋਈ ਸਵਾਲ ਪੁੱਛਦਾ ਆ ਤਾਂ ਫਿਰ ਉਹ ਸਵਾਲਾਂ ਦੇ ਸਹੀ ਤਸੱਲੀ ਬਖਸ਼ ਜਵਾਬ ਵੀ ਦੇਣ ਦੀ ਸਰਕਾਰ ਸਥਿਤੀ ਵਿੱਚ ਹੋਵੇ। ਸੋ ਇਹ ਵੀ ਚੀਜ਼ਾਂ ਬਹੁਤ ਜ਼ਰੂਰੀ ਹੁੰਦੀਆਂ ਨੇ। ਸੋ ਇਹਨਾਂ ਚੀਜ਼ਾਂ ਨੂੰ ਹੀ ਜਵਾਬਦੇਹੀ ਬਣਾਉਣ ਵਾਸਤੇ ਹੀ ਇਹ ਜੋ ਆਡੀਟਰ ਜਨਰਲਸ ਨੇ ਜਾਂ ਹੋਰ ਵੱਖ-ਵੱਖ ਜੋ ਇਸ ਤਰੀਕੇ ਦੇ ਇਹ ਜ਼ਿੰਮੇਵਾਰ ਲੋਕ ਹੁੰਦੇ ਨੇ, ਸੋ ਉਹ ਆਪਣੀਆਂ ਸਮੇਂ-ਸਮੇਂ ਤੇ ਰਿਪੋਰਟਾਂ ਵੀ ਪੇਸ਼ ਕਰਦੇ ਨੇ ਤੇ ਉਹਨਾਂ ਰਿਪੋਰਟਾਂ ਰਾਹੀਂ ਸਰਕਾਰ ਨੂੰ ਜਵਾਬਦੇਹ ਵੀ ਬਣਾਇਆ ਜਾਂਦਾ। ਹੁਣ ਇਹਦੇ ਵਿੱਚ ਜੋ ਆਡੀਟਰ ਜਨਰਲ ਨੇ ਕੈਰਨ ਹੋਗਨ, ਸੋ ਇਹਨਾਂ ਨੇ ਇਹ ਫੈਡਰਲ ਏਜੰਸੀ, ਫੈਡਰਲ ਸਰਕਾਰ ਦੇ ਉੱਪਰ ਬਹੁਤ ਸਾਰੇ ਸਵਾਲ ਵੀ ਖੜੇ ਕੀਤੇ ਨੇ। ਸੋ ਇੱਕ ਤਾਂ ਇਹਦੇ ਵਿੱਚ ਜੋ ਅਰਾਈਵ can app ਦੀ ਗੱਲ ਹੈ ਜੋ ਕਿ ਕੋਵਿਡ ਦੇ ਸਮੇਂ ਬਣਾਈ ਗਈ ਸੀ, ਸੋ ਇਹਨੂੰ ਲੈ ਕੇ ਵੀ ਉਹਨਾਂ ਦੀ ਜੋ ਰਿਪੋਰਟ ਹੈ ਸੋ ਉਹਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਸਵਾਲ ਦੁਬਾਰਾ ਖੜੇ ਕੀਤੇ ਨੇ। ਸੋ ਜਿਹਦੇ ਵਿੱਚ ਤਕਰੀਬਨ ਉਸ ਸਮੇਂ ਇਹ ਸੌ ਮਿਲੀਅਨ ਡਾਲਰ ਤੱਕ ਦੇ ਜਿਹੜੇ ਕੰਟਰੈਕਟ ਨੇ ਜੀਸੀ ਸਟ੍ਰੈਟਜੀਜ਼ ਨੂੰ ਦਿੱਤੇ ਗਏ ਸਨ। ਸੋ ਇਹਨਾਂ ਦੇ ਵਿੱਚ ਉਹਨਾਂ ਨੇ ਗੱਲ ਕਹੀ ਹੈ ਕਿ ਕੰਟਰੈਕਟ ਦੀ ਕਾਸਟ ਨੂੰ ਲੈ ਕੇ ਜਾਂ ਪ੍ਰੋਕਿਉਰਮੈਂਟ ਦੇ ਜਿਹੜੇ ਤੌਰ ਤਰੀਕੇ ਸੀਗੇ, ਕਹਿੰਦੇ ਵੀ ਉਹ ਇਹ ਸਹੀ ਨਹੀਂ ਸਨ ਤੇ ਉਹਨਾਂ ਨੂੰ ਕਿਸੇ ਵੀ ਢੰਗ ਨਾਲ ਜੋ ਫੈਡਰਲ ਏਜੰਸੀਜ਼ ਨੇ ਉਹ ਜਸਟੀਫਾਈ ਨਹੀਂ ਕਰ ਸਕੀਆਂ ਵੀ ਕਿਉਂ ਇਹ ਅਰਾਈਵ can ਜਾਂ ਹੋਰ ਇਸ ਤਰੀਕੇ ਦੇ ਕੰਟਰੈਕਟ ਸਿਰਫ ਸੀਗੇ ਉਹ ਜੀਸੀ ਸਟ੍ਰੈਟਜੀ ਨੂੰ ਦਿੱਤੇ ਗਏ ਤੇ ਕਾਰਨ ਕੀ ਸੀ। ਸੋ ਇਹ ਬਹੁਤ ਵੱਡੇ ਸਵਾਲ ਆਡੀਟਰ ਜਨਰਲ ਕੈਰਨ ਹੋਗਨ ਵੱਲੋਂ ਖੜੇ ਕੀਤੇ ਗਏ ਨੇ।
ਤੇ ਨਾਲ ਜੋ ਕੈਨੇਡਾ ਦੀ ਇਹ ਗੱਲ ਚੱਲ ਰਹੀ ਹੈ ਅਮਰੀਕਾ ਦੇ ਨਾਲ, ਇਹ ਐਫ ਥਰਟੀ ਫਾਈਵ ਜਿਹੜੇ ਫਾਈਟਰ ਜੈਟਸ ਨੇ ਉਹਨਾਂ ਨੂੰ ਖਰੀਦਣ ਬਾਬਤ, ਸੋ ਉਹਦੇ ਵਿੱਚ ਵੀ ਇਹ ਗੱਲਾਂ ਬਾਤਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਜੋ ਆਡੀਟਰ ਜਨਰਲ ਨੇ ਕਹੀਆਂ ਨੇ ਕਿ ਕਹਿੰਦੇ ਕਿ ਜੋ ਇਨੀਸ਼ੀਅਲ ਕਾਸਟ ਸੀਗੀ ਜਦੋਂ ਇਹ ਇਹਦੇ ਉੱਪਰ ਜੋ ਗੱਲਬਾਤ ਜਿਹੜੀ ਹੈ ਸ਼ੁਰੂ ਹੋਈ, ਜੋ ਓਰੀਜਨਲ ਐਸਟੀਮੇਟ ਸੀਗੇ, ਕਹਿੰਦੇ ਕਿ ਹੁਣ ਇਸ ਸਮੇਂ ਅੱਜ ਉਹਦੇ ਨਾਲੋਂ ਲਗਭਗ ਇਹ ਪੰਜਾਹ ਪਰਸੈਂਟ ਦਾ ਖਰਚਾ ਵਾਧੂ ਹੋ ਰਿਹਾ। ਸੋ ਉਦੋਂ ਵੀਹ ਸੌ ਬਾਈ ਦੇ ਵਿੱਚ ਜੋ ਬੇਸ ਪ੍ਰਾਈਸ ਨੂੰ ਲੈ ਕੇ ਇਨੀਸ਼ੀਅਲ ਐਸਟੀਮੇਟ ਸੀਗੇ ਉਹ ਉੱਨੀ ਬਿਲੀਅਨ ਡਾਲਰ ਦੇ ਸੀਗੇ, ਤਾਂ ਅੱਜ ਉਹਦੀ ਗੱਲ ਕਰੀਏ ਤਾਂ ਸਤਾਈ ਪੁਆਇੰਟ ਸੱਤ ਬਿਲੀਅਨ ਡਾਲਰ ਤੱਕ ਗੱਲ ਪਹੁੰਚ ਗਈ ਹੈ ਤੇ ਪੰਜਾਹ ਪਰਸੈਂਟ ਦਾ ਖਰਚਾ ਵੱਧ ਗਿਆ ਆ। ਤੇ ਇਹਦੇ ਵਿੱਚ ਆਡੀਟਰ ਜਨਰਲ ਕਹਿ ਰਹੇ ਨੇ ਕਿ ਜਦੋਂ ਇਹ ਡੀਲ ਹੋਵੇਗੀ ਜਾਂ ਜਦੋਂ ਇਹ ਡੀਲ ਸਿਰੇ ਚੜ੍ਹੇਗੀ ਤਾਂ ਕਹਿੰਦੇ ਕਿ ਇਹ ਕੋਸਟ ਇਹਦੇ ਨਾਲੋਂ ਵੀ ਜ਼ਿਆਦਾ ਹੋਵੇਗੀ। ਸੋ ਇਹ ਖਰਚਿਆਂ ਨੂੰ ਲੈ ਕੇ ਵੀ ਬਹੁਤ ਵੱਡੇ ਸਵਾਲ ਖੜੇ ਹੋ ਰਹੇ ਨੇ। ਤਾਂ ਇਹਦੇ ਵਿੱਚ ਇਹ ਵੀ ਗੱਲ ਹੋ ਰਹੀ ਹੈ, ਕਹਿੰਦੇ ਕਿ ਹੋਰ ਵੀ ਬਹੁਤ ਸਾਰੇ ਸ਼ਾਰਟਫਾਲਸ ਨੇ, ਇਕੱਲੇ ਖਰਚਿਆਂ ਨੂੰ ਲੈ ਕੇ ਨਹੀਂ ਹੈ। ਉਹ ਕਹਿੰਦੇ ਕਿ ਸਾਡੇ ਕੋਲ ਇਸ ਸਮੇਂ ਕੁਆਲੀਫਾਈ ਪਾਇਲਟ ਹੀ ਹੈ ਨਹੀਂ ਹੈ। ਮੰਨ ਲਓ ਜਹਾਜ਼ ਲੈ ਵੀ ਲੈ ਜਾਣ ਤਾਂ ਜਹਾਜ਼ ਚਲਾਉਣ ਵਾਸਤੇ ਕੁਆਲੀਫਾਈ ਪਾਇਲਟ ਦੀ ਵੀ ਕਮੀ ਹੈ। ਸੋ ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ। ਸੋ ਇਹੋ ਜਿਹੇ ਜਿਹੜੇ ਆਧੁਨਿਕ ਜਹਾਜ਼ ਨੇ ਇਹਨਾਂ ਨੂੰ ਚਲਾਉਣ ਵਾਸਤੇ ਕੈਨੇਡਾ ਕੋਲ ਕਹਿੰਦੇ ਕਿ ਇਹ ਕੁਆਲੀਫਾਈ ਪਾਇਲਟ ਵੀ ਨਹੀਂ ਹੈ।
ਜੀ ਜੀ
ਸੋ ਇਹਨਾਂ ਚੀਜ਼ਾਂ ਨੂੰ ਲੈ ਕੇ ਵੀ ਆਡੀਟਰ ਜਨਰਲ ਨੇ ਸਵਾਲ ਖੜੇ ਕੀਤੇ ਨੇ। ਸੋ ਭਾਵ ਇਹ ਹੈ ਕਿ ਸਰਕਾਰ ਤੇ ਜਵਾਬਦੇਹੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਅਗਰ ਤੁਸੀਂ ਟੈਕਸ ਪੇਅਰ ਦੇ ਡਾਲਰ ਖਰਚਣੇ ਨੇ ਤੇ ਨਾਲ ਫਿਰ ਤੁਹਾਨੂੰ ਇਹਨਾਂ ਗੱਲਾਂ ਦਾ ਖਿਆਲ ਵੀ ਰੱਖਣਾ ਪਊਗਾ ਤੇ ਉਹ ਡਾਲਰ ਸਹੀ ਜਗ੍ਹਾ ਖਰਚ ਹੋਣ, ਇਹਦੇ ਵਾਸਤੇ ਤੁਹਾਡੀ ਜਵਾਬਦੇਹੀ ਵੀ ਬਣਾਈ ਜਾਊਗੀ। ਸੋ ਇਹ ਗੱਲਾਂ ਬਾਤਾਂ ਆਡੀਟਰ ਜਨਰਲ ਦੀ ਰਿਪੋਰਟ ਦੇ ਵਿੱਚ ਆਈਆਂ ਨੇ। ਤੇ ਦੂਜੇ ਪਾਸੇ ਕੁਝ ਹੋਰ ਇਹ ਫੈਡਰਲ ਮੁੱਦਿਆਂ ਦੀ ਗੱਲਬਾਤ ਕਰੀਏ ਤਾਂ ਇਹਦੇ ਵਿੱਚ ਇਹ ਜੋ ਆਪੋਜੀਸ਼ਨ ਦੇ ਲੀਡਰ ਨੇ ਪੀਅਰ ਪੋਲੀਅਫ ਸਾਹਿਬ, ਸੋ ਇਹਨਾਂ ਨੇ ਇਮੀਗ੍ਰੇਸ਼ਨ ਨੂੰ ਲੈ ਕੇ ਕੁਝ ਇਹ ਤਿੱਖੇ ਸਵਾਲ ਵੀ ਕੀਤੇ ਨੇ, ਕੁਝ ਇਹਨਾਂ ਨੇ ਆਪਣੀਆਂ ਮੰਗਾਂ ਵੀ ਸਰਕਾਰ ਅੱਗੇ ਰੱਖੀਆਂ ਨੇ। ਇਹਦੇ ਵਿੱਚ ਇੱਕ ਤਾਂ ਉਹ ਗੱਲ ਕਹਿੰਦੇ ਨੇ, ਕਹਿੰਦੇ ਕਿ ਇਮੀਗ੍ਰੇਸ਼ਨ ਕਹਿੰਦੇ ਕੈਨੇਡਾ ਦੇ ਵਿੱਚ ਆਊਟ ਆਫ ਕੰਟਰੋਲ ਹੋ ਗਈ ਹੈ। ਪੋਪੂਲੇਸ਼ਨ ਦਾ ਕਹਿੰਦੇ ਜੋ ਗਰੋਥ ਪਿਛਲੇ ਚਾਰਾਂ ਪੰਜਾਂ ਸਾਲਾਂ ਦੇ ਵਿੱਚ ਹੋਇਆ ਆ, ਉਹ ਕਹਿੰਦੇ ਕਿ ਬਹੁਤ ਇਹ ਵੱਡੇ ਪੱਧਰ ਤੇ ਹੋਇਆ। ਤੇ ਇਹਦੇ ਵਿੱਚ ਪੀਅਰ ਪੋਲੀਅਫ ਸਾਹਿਬ ਨੇ ਸਰਕਾਰ ਤੋਂ ਮੰਗ ਕੀਤੀ ਹੈ, ਕਹਿੰਦੇ ਕਿ ਸਰਕਾਰ ਨੂੰ ਇਮੀਗ੍ਰੇਸ਼ਨ ਦੇ ਉੱਪਰ ਇਹ ਸੀਵੀਅਰ ਲਿਮਿਟਸ ਕਹਿੰਦੇ ਲਾਉਣੀਆਂ ਚਾਹੀਦੀਆਂ ਨੇ। ਇਹ ਮਤਲਬ ਕਿ ਹੋਰ ਇਹ ਵੱਡੇ ਪੱਧਰ ਤੇ ਇਹਨਾਂ ਨੇ ਇਮੀਗ੍ਰੇਸ਼ਨ ਨੂੰ ਘਟਾਉਣ ਦੀ ਗੱਲ ਕੀਤੀ ਹੈ। ਕਹਿੰਦੇ ਕਿ ਜਿਸ ਢੰਗ ਨਾਲ ਪੋਪੂਲੇਸ਼ਨ ਕੈਨੇਡਾ ਦੀ ਇਸ ਸਮੇਂ ਵੱਧ ਰਹੀ ਹੈ ਤੇ ਇਹਦੇ ਵਿੱਚ ਕਹਿੰਦੇ ਕਿ ਬਹੁਤ ਇਹ ਜ਼ਰੂਰੀ ਹੋ ਜਾਂਦਾ ਕਿ ਸਰਕਾਰ ਇਹ ਵੱਡੇ ਪੱਧਰ ਦੇ ਉੱਪਰ ਇਮੀਗ੍ਰੇਸ਼ਨ ਦੇ ਵਿੱਚ ਕੱਟ ਲਾਇਆ ਜਾ ਕੱਟ ਲਾਵੇ। ਸੋ ਭਾਵ ਇਹ ਹੈ ਕਿ ਜਿੰਨੀ ਕੁ ਸਰਕਾਰ ਨੇ ਇਮੀਗ੍ਰੇਸ਼ਨ ਨੂੰ ਘਟਾਉਣ ਦੀਆਂ ਗੱਲਾਂ ਬਾਤਾਂ ਕੀਤੀਆਂ ਨੇ, ਪੋਲੀਅਫ ਸਾਹਿਬ ਇਹਦੇ ਨਾਲ ਸੰਤੁਸ਼ਟ ਨਹੀਂ ਹੈ। ਕਹਿੰਦੇ ਕਿ ਇਹਦੇ ਨਾਲੋਂ ਹੋਰ ਜ਼ਿਆਦਾ ਗਿਣਤੀ ਦੇ ਵਿੱਚ ਇਮੀਗ੍ਰੇਸ਼ਨ ਨੂੰ ਘਟਾਉਣ ਦੀ ਲੋੜ ਹੈ।
ਜੀ।
ਜੀ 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 ਪ੍ਰਧਾਨ ਸਾਹਿਬ, ਤੇ ਸਵਾਲ ਤਾਂ ਆਮ ਵੀ ਖੜਾ ਹੋ ਜਾਂਦਾ ਹੈ ਵੀ ਕਈ ਵਾਰ ਕੋਈ ਵੀ ਪਾਰਟੀ ਹੋਵੇ, ਲੀਡਰ ਚੇਂਜ ਕਰਨ ਦੇ ਨਾਲ ਪਾਰਟੀ ਦੁੱਧ ਧੋਤੀ ਹੋ ਸਕਦੀ ਹੈ ਜੋ ਪਹਿਲਾਂ ਉਹਨਾਂ ਨੇ ਐਲਾਨ ਕੀਤੇ ਹੋਣ। ਚਲੋ, ਇਹਦੀ ਗੱਲਬਾਤ ਆਪਾਂ ਅੱਗੇ ਜਾ ਕੇ ਕਰਾਂਗੇ। ਤੇ ਅਗਲੀ ਖਬਰ ਜੀ ਜੀ ਪ੍ਰਧਾਨ ਸਾਹਿਬ, ਸੋ ਪੀਲ ਪੁਲਿਸ ਕੱਲ ਕਾਫੀ ਚਰਚਾ ਰਹੀ ਹੈ ਔਰ ਮੈਨੂੰ ਵੀ ਇਹ ਲੱਗਿਆ ਵੀ ਬਹੁਤ ਪਤਾ ਨਹੀਂ ਕਿੱਡਾ ਕੁ ਕੁਝ ਹੋ ਜਾਊਗਾ। ਉਹ ਖਬਰ 'ਚ ਤੁਸੀਂ ਉਹ ਦੱਸੋਗੇ ਵੀ ਕਿੰਨਾ ਕੁ ਸਮਾਂ ਇਹਨੂੰ ਚੀਜ਼ ਨੂੰ ਕਰਨ ਨੂੰ ਲੱਗ ਗਿਆ ਔਰ ਉਹ ਤੋਂ ਬਾਅਦ ਵੀ ਜਿਹੜੇ ਆਰੋਪੀ ਸੀਗੇ ਜਾਂ ਉਹ ਹੁਣ ਕਿੱਥੇ ਨੇ ਜਾਂ ਕੀ ਅਪਡੇਟ ਹੈਗੀ ਆ। ਤੇ ਪਹਿਲਾਂ ਤਾਂ ਡਰੱਗ ਰੈਕਟ ਦੀ ਗੱਲਬਾਤ ਕਰ ਲੈਂਦੇ ਪ੍ਰਧਾਨ ਸਾਹਿਬ ਜੀ।
ਆ ਬਿਲਕੁਲ, ਦੇਖੋ ਕਿ ਜਿਵੇਂ ਅਸੀਂ ਕੱਲ ਵੀ ਜ਼ਿਕਰ ਕਰ ਰਹੇ ਸੀ ਕਿ ਪੀਲ ਪੁਲਿਸ ਵੱਲੋਂ ਜੋ ਅਨਾਉਂਸਮੈਂਟਸ ਹੋਈਆਂ ਨੇ ਤੇ ਉਹਦੇ ਵਿੱਚ ਹਿਸਟੋਰੀਕਲ ਡਰੱਗ ਟ੍ਰੈਫਿਕਿੰਗ ਰੈਕੇਟ ਦੀ ਜੋ ਪਰਦਾਫਾਸ਼ ਕਰਨ ਦੀ ਗੱਲ ਹੈ, ਗ੍ਰਿਫਤਾਰੀਆਂ ਦੀ ਗੱਲ ਹੈ ਜਾਂ ਉਹਨਾਂ ਗ੍ਰਿਫਤਾਰੀਆਂ ਦੇ ਵਿੱਚ ਕੀ ਕੁਝ ਬਰਾਮਦ ਹੋਇਆ ਉਹਦੀ ਗੱਲ ਹੈ। ਸੋ ਪੀਲ ਰੀਜਨਲ ਪੁਲਿਸ ਵੱਲੋਂ ਉਸ ਸੰਬੰਧੀ ਬਕਾਇਦਾ ਤੌਰ ਤੇ ਪ੍ਰੈਸ ਕਾਨਫਰੰਸ ਵੀ ਕੀਤੀ ਗਈ। ਸੋ ਇਹਦੇ ਵਿੱਚ ਇਹਨਾਂ ਨੇ ਦੱਸਿਆ ਆ ਕਿ ਪ੍ਰੋਜੈਕਟ ਪੈਲੀਕਨ, ਜਿਹਦੇ ਤਕਰੀਬਨ ਇੱਕ ਸਾਲ ਦੀ ਇਨਵੈਸਟੀਗੇਸ਼ਨ ਇਹਦੇ ਵਿੱਚ ਹੋਈ ਹੈ, ਤਾਂ ਇੱਕ ਸਾਲ ਦੀ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਨੇ ਇਹ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਜੋ ਵੱਖ-ਵੱਖ ਢੰਗ ਤਰੀਕਿਆਂ ਦੇ ਨਾਲ ਡਰੱਗ ਦੀ ਤਸਕਰੀ ਦਾ ਕੰਮ ਚੱਲ ਰਿਹਾ ਸੀਗਾ ਤੇ ਉਸ ਡਰੱਗ ਦੀ ਤਸਕਰੀ ਦੇ ਕੰਮ ਨੂੰ ਰੋਕਣ ਦੀ ਗੱਲ, ਗ੍ਰਿਫਤਾਰੀਆਂ ਦੀ ਗੱਲ, ਚਾਰਜ ਲਾਉਣ ਦੀ ਗੱਲ ਜਾਂ ਨਸ਼ੇ ਦੀ ਬਰਾਮਦਗੀ ਦੀ ਗੱਲ ਜਿਹੜੀ ਆ ਇਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਕੀਤੀ ਹੈ। ਤਾਂ ਇਹਦੇ ਵਿੱਚ ਇਹਨਾਂ ਨੇ ਕਿਹਾ ਕਿ ਪੀਲ ਰੀਜਨਲ ਪੁਲਿਸ ਤੋਂ ਇਲਾਵਾ ਇਹ ਕੈਨੇਡੀਅਨ ਬਾਰਡਰ ਸਰਵਿਸ ਏਜੰਸੀ ਹੈ, ਯੂਐਸ ਡਰੱਗ ਇਨਫੋਰਸਮੈਂਟ ਐਡਮਿਨਿਸਟ੍ਰੇਸ਼ਨ ਹੈ, ਯੂਐਸ ਹੋਮਲੈਂਡ ਸਿਕਿਉਰਿਟੀ ਇਨਵੈਸਟੀਗੇਸ਼ਨ ਹੈ ਤੇ ਕੁਝ ਹੋਰ ਜਿਹਦੇ ਵਿੱਚ ਬਾਰਡਰ ਇਨਫੋਰਸਮੈਂਟ ਟਾਸਕ ਫੋਰਸ ਹੈ ਜਿਹੜੀ ਡਿਟਰੋਇਟ ਨਾਲ ਸੰਬੰਧਿਤ ਹੈ। ਸੋ ਇਹਨਾਂ ਦੇ ਸਹਿਯੋਗ ਦੇ ਨਾਲ ਕਹਿੰਦੇ ਆ ਕਿ ਅਸੀਂ ਇਸ ਡਰੱਗ ਰੈਕਟ ਦਾ ਪਰਦਾਫਾਸ਼ ਕੀਤਾ ਆ। ਸੋ ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਡਰੱਗ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਲਿਆਂਦੀ ਜਾ ਰਹੀ ਸੀ, ਤਾਂ ਇਹਦੇ ਵਿੱਚ ਕਮਰਸ਼ੀਅਲ ਜਿਹੜੇ ਟਰੱਕ ਟ੍ਰੇਲਰਸ ਨੇ ਇਹਨਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਸੀਗਾ। ਸੋ ਇਹਦੇ ਵਿੱਚ ਇੱਕ ਤਾਂ ਇਹ ਜੋ ਕਮਰਸ਼ੀਅਲ ਟਰੱਕ ਹੈ ਉਹਨੂੰ ਜੋ ਅੰਬੈਸਡਰ ਬ੍ਰਿਜ ਹੈ ਜੋ ਵਿੰਡਸਰ ਬਾਰਡਰ ਦੇ ਉੱਪਰ ਹੈ, ਸੋ ਇੱਥੇ ਵੀ ਇੱਕ ਟਰੱਕ ਕਹਿੰਦੇ ਫੜਿਆ ਗਿਆ ਸੀ ਜਿਹਦੇ ਵਿੱਚ ਇੱਕ ਸੌ ਸਤਾਈ ਕਿਲੋ ਕੋਕੀਨ ਜਿਹੜੀ ਹੈ ਬਰਾਮਦ ਹੋਈ ਸੀ। ਤਾਂ ਇੱਕ ਟਰੱਕ ਕਹਿੰਦੇ ਆ ਕਿ ਪੁਆਇੰਟ ਐਡਵਰਡ ਜਿਹੜਾ ਬਾਰਡਰ ਹੈ, ਜਿਹੜਾ ਕਿ ਸਾਰਨੀਆ ਬਾਰਡਰ ਹੈ, ਇੱਥੇ ਫੜਿਆ ਗਿਆ ਸੀ ਬਲੂ ਵਾਟਰ ਬ੍ਰਿਜ ਦੇ ਉੱਪਰ, ਪੰਜਾਹ ਕਿਲੋ ਕੋਕੀਨ ਕਹਿੰਦੇ ਇੱਥੇ ਫੜੀ ਗਈ ਸੀ। ਤੇ ਟੋਟਲ ਇਸ ਸਾਰੇ ਇਹ ਜੋ ਇਨਵੈਸਟੀਗੇਸ਼ਨ ਹੋਈ ਹੈ ਸੋ ਪੰਜ ਸੌ ਉਨਾਸੀ ਕਿਲੋ ਕੋਕੀਨ ਲਗਭਗ ਚਾਰ ਸੌ ਸੌਰੀ ਚਾਰ ਸੌ ਉਨਾਸੀ ਕਿਲੋ ਕੋਕੀਨ, ਲਗਭਗ ਇਹ ਪੰਜ ਸੌ ਕਿਲੋ ਦੇ ਕਰੀਬ ਜਿਹੜੀ ਕੋਕੀਨ ਹੈ ਸੋ ਇਸ ਇਨਵੈਸਟੀਗੇਸ਼ਨ ਦੇ ਵਿੱਚ ਕਹਿੰਦੇ ਆ ਫੜੀ ਗਈ ਹੈ। ਸੋ ਇਹਦਾ ਬਾਜ਼ਾਰ ਮੁੱਲ ਅਠਤਾਲੀ ਮਿਲੀਅਨ ਡਾਲਰ ਦੇ ਕਰੀਬ ਹੈ, ਲਗਭਗ ਪੰਜਾਹ ਮਿਲੀਅਨ ਡਾਲਰ ਦੇ ਕਰੀਬ ਦੀ ਇਹ ਡਰੱਗ ਫੜੀ ਗਈ ਹੈ। ਇਹ ਨੌ ਜਣੇ ਇਸ ਇਨਵੈਸਟੀਗੇਸ਼ਨ ਦੇ ਵਿੱਚ ਫੜੇ ਗਏ ਨੇ, ਤਾਂ ਇਹਨਾਂ ਦੇ ਉੱਪਰ ਟੋਟਲ ਜਿਹੜੇ ਨੇ ਇਹ ਪੈਂਤੀ ਚਾਰਜਸ ਜਿਹੜੇ ਲਗਾਏ ਗਏ ਨੇ। ਸੋ ਇਹ ਜਿਹੜੀਆਂ ਨੌ ਗ੍ਰਿਫਤਾਰੀਆਂ ਹੋਈਆਂ ਨੇ, ਇਹਦੇ ਵਿੱਚ ਛੇ ਜਣੇ ਆਪਣੇ ਪੰਜਾਬੀ ਭਾਈਚਾਰੇ ਦੇ ਨਾਲ ਇਹ ਸੰਬੰਧਿਤ ਵੀ ਹੈ। ਇਹਨਾਂ ਦੇ ਵਿੱਚ ਜੇਕਰ ਅਸੀਂ ਨਾਮ ਦੇਖੀਏ ਕਿ ਜਿਨ੍ਹਾਂ ਦੀਆਂ ਗ੍ਰਿਫਤਾਰੀਆਂ ਹੋਈਆਂ ਨੇ, ਇਹਦੇ ਵਿੱਚ ਇੱਕ ਪਹਿਲਾ ਨਾਮ ਜਿਹੜਾ ਉਹਨਾਂ ਨੇ ਦੱਸਿਆ ਆ, ਇਹ ਹਾਓ ਟੋਮੀ ਹੁਈਨ ਹੈ, ਜਿਹੜਾ ਸਤਾਈ ਸਾਲਾਂ ਦਾ ਮਿਸੀਸਾਗਾ ਦਾ ਨਿਵਾਸੀ ਹੈ। ਤੇ ਉਸ ਤੋਂ ਇਲਾਵਾ ਜੇਕਰ ਅਸੀਂ ਅੱਗੇ ਵਧੀਏ ਤਾਂ ਸਜਗੀਤ ਜੋਗਿੰਦਰ ਰਾਜਾ, ਜਿਹੜਾ ਇਕੱਤੀ ਸਾਲਾਂ ਦਾ ਟੋਰਾਂਟੋ ਨਿਵਾਸੀ ਹੈ। ਫਿਰ ਮਨਪ੍ਰੀਤ ਸਿੰਘ ਹੈ, ਉਮਰ ਚੁਤਾਲੀ ਸਾਲ ਹੈ, ਬਰੈਂਪਟਨ ਦਾ ਨਿਵਾਸੀ ਹੈ। ਫਿਲਿਪ ਟੇਪ ਹੈ, ਉਨਤਾਲੀ ਸਾਲ ਉਮਰ ਹੈ, ਹੈਮਿਲਟਨ ਦਾ ਨਿਵਾਸੀ ਹੈ। ਅਰਵਿੰਦਰ ਪਵਾਰ ਹੈ, ਇਹ ਉਨੱਤੀ ਸਾਲਾਂ ਉਮਰ ਹੈ, ਬਰੈਂਪਟਨ ਦਾ ਨਿਵਾਸੀ ਹੈ। ਕਰਮਜੀਤ ਸਿੰਘ, ਛੱਤੀ ਸਾਲਾਂ ਉਮਰ, ਕੈਲੇਡਨ ਦਾ ਨਿਵਾਸੀ ਹੈ। ਇਹ ਗੁਰਤੇਜ ਸਿੰਘ ਹੈ, ਉਮਰ ਛੱਤੀ ਸਾਲ, ਇਹ ਵੀ ਕੈਲੇਡਨ ਹੈ। ਸਰਤਾਜ ਸਿੰਘ ਹੈ, ਉਮਰ ਸਤਾਈ ਸਾਲ ਹੈ, ਕੈਂਬਰਿਜ ਹੈ। ਸ਼ਿਵ ਓਂਕਾਰ ਸਿੰਘ, ਇਕੱਤੀ ਸਾਲ ਉਮਰ, ਵਾਸੀ ਜਾਰਜ ਟਾਊਨ ਹੈ। ਸੋ ਇਹ ਭੁਪਿੰਦਰ ਜੀ ਦੇ ਵਿੱਚ ਗ੍ਰਿਫਤਾਰੀਆਂ ਹੋਈਆਂ ਨੇ, ਨੌ ਜਣੇ ਗ੍ਰਿਫਤਾਰ ਹੋਏ ਨੇ, ਪੈਂਤੀ ਚਾਰਜਸ ਇਹ ਟੋਟਲ ਇਸ ਮਾਮਲੇ ਦੇ ਵਿੱਚ ਲੱਗੇ ਨੇ। ਤਾਂ ਇਹਦੇ ਵਿੱਚ ਇਹ ਵੀ ਹੈ ਕਿ ਜਦੋਂ ਇਹ ਪੁਲਿਸ ਇਨਵੈਸਟੀਗੇਸ਼ਨ ਬਾਰੇ ਖੁਲਾਸੇ ਕਰ ਰਹੀ ਸੀ, ਪ੍ਰੈਸ ਕਾਨਫਰੰਸ ਚੱਲ ਰਹੀ ਸੀ, ਤਾਂ ਇਹ ਵੀ ਪਤਾ ਲੱਗਾ ਆ ਕਿ ਉਸ ਸਮੇਂ ਤੱਕ ਹੀ ਛੇ ਜਾਣਿਆਂ ਨੂੰ ਆਲਰੇਡੀ ਇਹ ਜ਼ਮਾਨਤਾਂ ਵੀ ਮਿਲ ਚੁੱਕੀਆਂ ਸੀਗੀਆਂ। ਸੋ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਖੁਲਾਸਿਆਂ ਤੋਂ ਪਹਿਲਾਂ ਹੀ ਛੇ ਜਾਣੇ ਜ਼ਮਾਨਤ ਤੇ ਬਾਹਰ ਆ ਚੁੱਕੇ ਸਨ ਤੇ ਤਿੰਨਾਂ ਦੀ ਜ਼ਮਾਨਤ ਦੀਆਂ ਇਹ ਸੁਣਵਾਈਆਂ ਜਿਹੜੀਆਂ ਨੇ ਉਹ ਆਉਣ ਵਾਲੇ ਦਿਨਾਂ ਦੌਰਾਨ ਚੱਲਣਗੀਆਂ, ਤਾਂ ਉਮੀਦ ਹੈ ਵੀ ਉਹਨਾਂ ਨੂੰ ਵੀ ਜ਼ਮਾਨਤਾਂ ਮਿਲ ਜਾਣਗੀਆਂ। ਸੋ ਇੱਕ ਸਾਲ ਦੀ ਇਨਵੈਸਟੀਗੇਸ਼ਨ ਤੇ ਛੇ ਜਣੇ ਆਲਰੇਡੀ ਜ਼ਮਾਨਤ ਦੇ ਉੱਪਰ ਵੀ ਆ ਚੁੱਕੇ ਨੇ।
ਜੀ।
ਇਹਦੇ ਵਿੱਚ ਇਹ ਆ ਕਿ ਜਿਵੇਂ ਪੰਜ ਸੌ ਕਿਲੋ ਦੇ ਕਰੀਬ ਕੋਕੀਨ ਹੈ, ਦੋ ਬੰਦੂਕਾਂ ਫੜਨੇ ਦੀ ਗੱਲ ਕੀਤੀ ਗਈ ਹੈ, ਹੋਰ ਵੀ ਇਹਦੇ ਵਿੱਚ ਪੁਲਿਸ ਵੱਲੋਂ ਵੱਖ-ਵੱਖ ਤਰੀਕੇ ਦੇ ਚਾਰਜਸ ਲਾਏ ਗਏ ਨੇ। ਕਮਰਸ਼ੀਅਲ ਟਰੱਕ ਟ੍ਰੇਲਰ ਦੀ ਵਰਤੋਂ ਕਹਿੰਦੇ ਇਹਦੇ ਵਿੱਚ ਹੋਈ ਹੈ। ਤੇ ਇਹਦੇ ਨਾਲ ਇਹ ਆ ਕਿ ਜੋ ਇਹ ਕੈਨੇਡਾ ਦੇ ਵਿੱਚ ਇਹ ਡਰੱਗ ਦੀ ਜਿਹੜੀ ਸਮੱਸਿਆ ਆ, ਜਿਵੇਂ ਅਸੀਂ ਪਹਿਲਾਂ ਵੀ ਜ਼ਿਕਰ ਕਰਦੇ ਰਹੇ ਹਾਂ, ਸੋ ਉਹ ਲਗਾਤਾਰ ਇਹ ਬਣੀ ਹੋਈ ਹੈ। ਤੇ ਇਹਦੇ ਵਿੱਚ ਇਹ ਵੀ ਆ ਕਿ ਇਹ ਜੋ ਲੋਕ ਗ੍ਰਿਫਤਾਰ ਹੋਏ ਨੇ, ਕਿਉਂਕਿ ਇਹਦੇ ਵਿੱਚ ਇਹ ਟਰੱਕ ਡਰਾਈਵਰ ਵੀ ਅਰੈਸਟ ਹੋਏ ਨੇ, ਸੋ ਇਹ ਆ ਕਿ ਇਕੱਲੇ ਕੀ ਇਹੀ ਲੋਕ ਮੇਨ ਕਲਪ੍ਰੀਟ ਸੀਗੇ ਜਾਂ ਇਹਨਾਂ ਨੇ ਹੀ ਸਾਰਾ ਇਹ ਜੋ ਪੰਜਾਹ ਮਿਲੀਅਨ ਦੇ ਕਰੀਬ ਦਾ ਜੋ ਕੰਮ ਹੈ ਇਹ ਇਹਨਾਂ ਦੇ ਸਿਰ ਤੇ ਚੱਲ ਰਿਹਾ ਸੀ, ਜਾਂ ਇਹਨਾਂ ਦੇ ਮਗਰ ਇਹ ਵੱਡੇ ਮਗਰਮੱਛ ਵੀ ਬੈਠੇ ਨੇ, ਸੋ ਉਹਨਾਂ ਦੀਆਂ ਗ੍ਰਿਫਤਾਰੀਆਂ ਹੁੰਦੀਆਂ ਨੇ ਜਾਂ ਨਹੀਂ ਹੁੰਦੀਆਂ, ਇਹ ਵੀ ਬਹੁਤ ਵੱਡੇ ਸਵਾਲ ਨੇ।
ਜੀ।
ਇਹ ਫਿਰ ਬੇਲ ਇੰਨੀ ਜਲਦੀ ਕਿਉਂ ਮਿਲ ਜਾਂਦੀ ਆ? ਇਹ ਕੈਚ ਐਂਡ ਰਿਲੀਜ਼ ਸਿਸਟਮ ਹੈ, ਉਹਦੇ ਉੱਪਰ ਵੀ ਲੋਕ ਸਵਾਲ ਖੜੇ ਕਰ ਰਹੇ ਨੇ। ਤੇ ਨਾਲ Ontario Police ਦੀ ਵੀ ਗੱਲ ਕਰੀਏ ਤਾਂ ਉਹਨਾਂ ਨੇ ਵੀ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਹਦੇ ਵਿੱਚ ਉਹਨਾਂ ਨੇ ਪੰਜ ਪੁਆਇੰਟ ਚਾਰ ਮਿਲੀਅਨ ਡਾਲਰ ਦੀ ਡਰੱਗ ਫੜਨੇ ਦੀ ਗੱਲ ਕੀਤੀ ਹੈ। ਤਾਂ ਇਹਦੇ ਵਿੱਚ ਉਹ ਕਹਿੰਦੇ ਨੇ ਕਿ ਤਰਤਾਲੀ ਪੁਆਇੰਟ ਪੰਜ ਕਿਲੋ ਇਹ ਫੈਂਟਾਨਿਲ ਹੈ ਤੇ ਨਾਲ ਇਹ ਜਿਹਦੇ ਕਹਿੰਦੇ ਵੀ ਚਾਰ ਲੱਖ ਪੈਂਤੀ ਹਜ਼ਾਰ ਡੋਸਿਸ ਜਿਹੜੀਆਂ ਬਣ ਸਕਦੀਆਂ ਸੀ। ਸੋ ਇਹਦੇ ਵਿੱਚ ਇਹਨਾਂ ਨੇ ਪ੍ਰੋਜੈਕਟ ਗੋਲਡਨ ਦਾ ਨਾਮ ਦਿੱਤਾ ਤੇ ਪ੍ਰੋਜੈਕਟ ਬਾਇਓਨਿਕ ਦਾ ਨਾਮ ਦਿੱਤਾ ਆ, ਜਿਹਦੇ ਵਿੱਚ ਸਾਢੇ ਪੰਜ ਮਿਲੀਅਨ ਦੇ ਕਰੀਬ ਡਾਲਰ ਦੀ ਜਿਹੜੀ ਆ ਡਰੱਗ, ਜਿਹਦੇ ਵਿੱਚ ਪ੍ਰਮੁੱਖ ਤੌਰ ਤੇ ਫੈਂਟਾਨਿਲ ਹੈ, ਸੋ ਉਸ ਨੂੰ ਬਰਾਮਦ ਕਰਨ ਦੀ ਗੱਲ ਅੰਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਵੀ ਕੀਤੀ ਹੈ।
ਰਣ ਸਾਹਿਬ, ਇੱਕ ਇਹ ਦੇਖੋ, ਇਹ ਤਾਂ ਖਬਰ ਖਬਰਾਂ ਹਰ ਰੋਜ਼ ਸੁਣ ਕੇ ਤਾਂ ਇਹ ਲੱਗਦਾ ਜਿਵੇਂ ਡਰੱਗ ਦੇ ਢੇਰ ਤੇ ਹੀ ਬੈਠੇ ਹੁੰਦੇ ਆ। ਪਹਿਲੀ ਖਬਰ ਆਪਾਂ ਨੇ ਕੀਤੀ ਆਡੀਟਰ ਜਨਰਲ ਦੀ ਰਿਪੋਰਟ ਤੋਂ, ਉੱਥੇ ਵੀ ਮੈਂ ਸਵਾਲੀਆ ਚਿੰਨ੍ਹ ਖੜਾ ਕਰਤਾ ਵੀ ਕੀ ਲੀਡਰ ਬਦਲਣ ਦੇ ਨਾਲ ਸਰਕਾਰਾਂ ਦੁੱਧ ਧੋਤੀਆਂ ਹੋ ਜਾਂਦੀਆਂ ਨੇ। ਇੱਕ ਫੈਸਲਾ ਜਿਹੜਾ ਜਸਟਿਨ ਟਰੂਡੋ ਉਹਨਾਂ ਨੇ ਬਾਹਰਲੇ ਮੁਲਕਾਂ ਦਾ ਕੈਨੇਡਾ ਦੀ ਧਰਤੀ ਤੇ ਦਖਲਅੰਦਾਜ਼ੀ ਨੂੰ ਲੈ ਕੇ, ਚਾਹੇ ਇਲੈਕਸ਼ਨ ਹੋਵੇ ਚਾਹੇ ਇੱਥੇ ਕੈਨੇਡੀਅਨ ਨਾਗਰਿਕਾਂ ਦੇ ਕਤਲ ਨੂੰ ਲੈ ਕੇ, ਕੀ ਹੁਣ ਹੁਣ ਦੀ ਮੌਜੂਦਾ ਉਹਨਾਂ ਦੀ ਸਰਕਾਰ ਉਹ ਝੁਠਲਾ ਕੇ ਦੁਬਾਰੇ ਇਨਵੀਟੇਸ਼ਨਸ ਜਿਹੜੇ ਮੁਲਕਾਂ ਤੇ ਆਰੋਪ ਲੱਗ ਰਹੇ ਨੇ ਉਹਨਾਂ ਨੂੰ ਬੁਲਾ ਰਹੇ ਨੇ, ਜਵਾਬਦੇਹ ਕੌਣ ਹੋਊਗਾ? ਜੇ ਇੱਥੇ ਗੱਲ ਤੁਸੀਂ ਪੁਆਇੰਟ ਡਰੱਗ ਤਸਕਰੀ ਨੂੰ ਲੈ ਕੇ ਵੀ ਕੀ ਗੱਲ ਇਹ ਲੱਗਦਾ ਸੀਗਾ ਟਰੱਕ ਚਲਾਉਣ ਵਾਲੇ ਜਾਂ ਇਹ ਲੋਕ ਇਨਵੋਲਵ ਸੀ ਜਾਂ ਇਹਦੇ ਵਿੱਚ ਜਿਹੜੇ ਲੋਕ ਇਹਨਾਂ ਦੀ ਬੈਕ ਦੇ ਉੱਤੇ ਨੇ ਉਹ ਉਹ ਤਾਂ ਨਾ ਤਾਂ ਕਦੇ ਫੜੇ ਗਏ ਆ। ਆਮ ਵੀ ਸਾਰਾ ਦਿਨ ਇਹੀ ਚਰਚਾ ਚੱਲਦੀ ਆ ਪਤਿਆਣਾ ਸਾਹਿਬ ਵੀ ਇਹਨਾਂ ਨੂੰ ਵੀ ਨਾਲ ਦੀ ਨਾਲੇ ਬੇਲ ਹੋ ਗਈ, ਇਹਨਾਂ ਦੀ ਬੇਲ ਕਰਾਉਣੇ ਵਾਲੇ ਵੀ ਕਦੇ ਇਹ ਇਨਵੈਸਟੀਗੇਸ਼ਨਾਂ ਜਾਂ ਉਹ ਬੰਦੇ ਵੀ ਕਦੇ ਫੜੇ ਜਾਣਗੇ ਜਾਂ ਹਰ ਰੋਜ਼ ਇਹੀ ਖਬਰਾਂ ਚੱਲਦੀਆਂ ਰਹਿਣਗੀਆਂ? ਸੋ ਇਹ ਇੱਕ ਬਹੁਤ ਵੱਡਾ ਸਵਾਲੀਆ ਚਿੰਨ੍ਹ ਹੈ। ਚਲੋ ਵਧਦੇ ਹਾਂ ਪਤਿਆਣਾ ਸਾਹਿਬ ਆਪਾਂ ਅਗਲੀ ਖਬਰ ਦੇ ਵੱਲ, ਥੋੜੀ ਜਿਹੀ ਇੰਟਰਨੈਸ਼ਨਲ ਖਬਰ ਦੀ ਗੱਲਬਾਤ ਕਰ ਲਈਏ। ਸੋ ਗਾਜ਼ਾ ਦੀ ਗੱਲਬਾਤ ਕਰੀਏ, ਆਪਾਂ ਨੂੰ ਪਤਾ ਹਾਲਾਤ ਕਿੱਦਾਂ ਦੇ ਉੱਥੇ ਬਣੇ ਹੋਏ ਨੇ ਤੇ ਲੋਕ ਤਾਂ ਦਾਣੇ ਦਾਣੇ ਨੂੰ ਮੁਹਤਾਜ ਹੋਏ ਪਏ ਨੇ। ਸੋ ਗਾਜ਼ਾ ਦੀ ਟਿੱਪਣੀ ਬਾਰੇ ਕੈਨੇਡਾ ਦੇ ਅਤੇ ਸਾਥੀ ਦੇਸ਼ਾਂ ਨੇ ਦੋ ਇਜ਼ਰਾਈਲੀ ਮੰਤਰੀਆਂ ਤੇ ਪਾਬੰਦੀ ਲਗਾਤੀ ਜੀ ਕਹਿੰਦੇ।
ਦੇਖੋ, ਇਹਦੇ ਵਿੱਚ ਕੀ ਹੈ ਕਿ ਇਜ਼ਰਾਈਲ ਨਾਲ ਸੰਬੰਧਿਤ ਇਹ ਦੋ ਮੰਤਰੀ ਨੇ ਜਿਹੜੇ ਕਿ ਸੱਜੇ ਪੱਖੀ ਵਿਚਾਰਧਾਰਾ ਨਾਲ ਜੁੜੇ ਹੋਏ ਲੋਕ ਨੇ, ਸੋ ਉਹਨਾਂ ਦੇ ਉੱਪਰ ਇਸ ਤਰੀਕੇ ਦੇ ਐਲੀਗੇਸ਼ਨਸ ਲੱਗ ਰਹੇ ਨੇ ਕਿ ਇਹ ਫਿਲਿਸਤੀਨ ਦੇ ਜਿਹੜੇ ਲੋਕ ਨੇ ਇਹਨਾਂ ਦੇ ਪ੍ਰਤੀ ਲੋਕਾਂ ਦੇ ਵਿੱਚ ਨਫ਼ਰਤ ਪੈਦਾ ਕਰ ਰਹੇ ਨੇ, ਇਹਨਾਂ ਦੇ ਖਿਲਾਫ ਹਿੰਸਾ ਨੂੰ ਭੜਕਾਇਆ ਜਾ ਰਿਹਾ ਆ। ਸੋ ਇਹ ਦੋਸ਼ਾਂ ਦੇ ਤਹਿਤ ਜਿਹੜੇ ਦੋ ਉਹਨਾਂ ਦੇ ਮੰਤਰੀ ਨੇ, ਜਿਹਦੇ ਵਿੱਚ ਇੱਕ ਇਟਾਮਰ ਬੈਨ ਗਵੀਰ ਹੈ ਤੇ ਦੂਜਾ ਇਹ ਬੇਜ਼ਾਲੇਲ ਇਹ ਸਮੋਟਰਿਚ ਹੈ। ਸੋ ਇਹ ਦੋ ਜਣਿਆਂ ਦੇ ਉੱਪਰ ਇਹ ਕਾਫੀ ਪਾਬੰਦੀਆਂ ਲਗਾਈਆਂ ਗਈਆਂ ਨੇ। ਸੋ ਇਹ ਪਾਬੰਦੀਆਂ ਲਗਾਈਆਂ ਗਈਆਂ ਨੇ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ, ਨਾਰਵੇ ਤੇ ਨਾਲ ਇਹਦੇ ਵਿੱਚ ਬ੍ਰਿਟੇਨ ਹੈ। ਸੋ ਇਹਨਾਂ ਦੇ ਵੱਲੋਂ ਇਹ ਇਹ ਜਿਹੜੇ ਦੋ ਮੰਤਰੀ ਨੇ ਜਿਹੜੇ ਇਜ਼ਰਾਈਲ ਦੇ ਨਾਲ ਸੰਬੰਧਿਤ ਨੇ, ਸੋ ਇਹਦੇ ਵਿੱਚ ਇੱਕ ਤਾਂ ਜਿਵੇਂ ਮੈਂ ਨਾਂ ਜ਼ਿਕਰ ਕੀਤੇ ਉਹਨਾਂ ਵਿੱਚ ਇੱਕ ਤਾਂ ਰਾਸ਼ਟਰੀ ਸੁਰੱਖਿਆ ਮੰਤਰੀ ਹੈ ਇਹ ਬੇਨ ਗਵੀਰ ਤੇ ਦੂਜਾ ਉਹਨਾਂ ਦਾ ਜੋ ਵਿੱਤ ਮੰਤਰੀ ਹੈ ਇਹ ਸਮੋਟਰਿਚ। ਸੋ ਇਹਨਾਂ ਦੇ ਉੱਪਰ ਇਹ ਯਾਤਰਾ ਕਰਨ ਸੰਬੰਧੀ ਪਾਬੰਦੀਆਂ ਲਾਈਆਂ ਗਈਆਂ ਨੇ ਤੇ ਉਹਨਾਂ 'ਚ ਦੱਸਿਆ ਗਿਆ ਕਿ ਇਹਨਾਂ ਦੀਆਂ ਜੋ ਜਾਇਦਾਦਾਂ ਨੇ, ਮੰਨ ਲਓ ਕਿ ਬ੍ਰਿਟੇਨ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਵਿੱਚ ਇਹਨਾਂ ਦੀ ਕੋਈ ਜਾਇਦਾਦ ਵੀ ਹੋਗੀ, ਸੋ ਉਹਨੂੰ ਵੀ ਕਹਿੰਦੇ ਆ ਕਿ ਜ਼ਬਤ ਕੀਤਾ ਜਾਊਗਾ। ਸੋ ਇਹਨਾਂ ਦੇ ਉੱਪਰ ਯਾਤਰਾ ਕਰਨ ਦੇ ਉੱਪਰ ਵੀ ਪਾਬੰਦੀ ਲਾਈ ਗਈ ਹੈ।
ਸੋ ਇਹ ਇੱਕ ਸਾਂਝਾ ਬਿਆਨ ਸੀਗਾ, ਸੋ ਜਿਹਨੂੰ ਕਿ ਕੈਨੇਡਾ, ਨਿਊਜ਼ੀਲੈਂਡ, ਨਾਰਵੇ ਤੇ ਬ੍ਰਿਟੇਨ ਦੇ ਜਿਹੜੇ ਵਿਦੇਸ਼ ਮੰਤਰੀ ਨੇ ਡੇਵਿਡ ਲੈਮੀ, ਸੋ ਇਹਨਾਂ ਨੇ ਬਾਕੀ ਵਿਦੇਸ਼ ਮੰਤਰੀਆਂ ਨਾਲ ਇੱਕ ਸਾਂਝਾ ਬਿਆਨ ਜਾਰੀ ਕੀਤਾ ਆ। ਕਹਿੰਦੇ ਕਿ ਇਹ ਲੋਕ ਜੋ ਕੱਟੜਪੰਥੀ ਹਿੰਸਾ ਨੇ ਤੇ ਮਨੁੱਖੀ ਅਧਿਕਾਰਾਂ ਦਾ ਜਿਹੜਾ ਉਲੰਘਣ ਹੈ, ਸੋ ਇਹ ਚੀਜ਼ਾਂ ਨੂੰ ਕਹਿੰਦੇ ਆ ਕਿ ਹੱਲਾਸ਼ੇਰੀ ਦੇ ਰਹੇ ਨੇ। ਸੋ ਇਹ ਕਹਿੰਦੇ ਵੀ ਇਹ ਜ਼ਿੰਮੇਵਾਰ ਲੋਕਾਂ ਦਾ ਕੰਮ ਨਹੀਂ ਹੁੰਦਾ। ਸੋ ਇਹ ਚੀਜ਼ਾਂ ਕਾਰਨ ਇਜ਼ਰਾਈਲ ਦੇ ਇਹਨਾਂ ਮੰਤਰੀਆਂ ਦੇ ਖਿਲਾਫ ਤੇ ਇਹਨਾਂ ਮੁਲਕਾਂ ਵੱਲੋਂ ਇਹ ਕਦਮ ਜਿਹੜਾ ਚੁੱਕਿਆ ਗਿਆ ਹੈ।
ਜੀ ਜੀ ਸੋ ਅਗਲੀ ਖਬਰ ਜਿਹੜੀ ਹੈ ਜੀ, ਪਾਕਿਸਤਾਨੀ ਨਾਗਰਿਕ ਦੀ ਗੱਲਬਾਤ ਕਰ ਲੈਂਦੇ ਆ। ਸੋ ਕੈਨੇਡਾ ਤੋਂ ਅਮਰੀਕਾ ਉਹਨਾਂ ਦੀ ਹਵਾਲਗੀ ਹੋਈ ਹੈ ਜੀ, ਕੀ ਅਪਡੇਟ ਹੈ ਸਾਹਿਬ?
ਆ ਬਿਲਕੁਲ, ਇਹਦੇ ਵਿੱਚ ਇਹ ਹੈ ਕਿ ਇਹ ਕੁਝ ਸਮਾਂ ਪਹਿਲਾਂ ਇਹ ਖਬਰ ਕਾਫੀ ਚਰਚਾ 'ਚ ਰਹਿ ਗਈ ਸੀ ਕਿ ਇੱਕ ਪਾਕਿਸਤਾਨੀ ਨਾਗਰਿਕ ਹੈ ਮੁਹੰਮਦ ਸ਼ਾਹਬੇਜ ਖਾਨ, ਸੋ ਇਹਦੀ ਕੈਨੇਡਾ ਦੇ ਵਿੱਚ ਇਹ ਗ੍ਰਿਫਤਾਰੀ ਹੋਈ ਸੀ। ਤਾਂ ਇਹਦੇ ਉੱਪਰ ਐਲੀਗੇਸ਼ਨ ਇਹ ਲੱਗਾ ਸੀਗਾ ਕਿ ਇਹਦੇ ਵੱਲੋਂ ਅਕਤੂਬਰ ਸੱਤ ਵੀਹ ਸੌ ਚੌਵੀ ਨੂੰ ਇਹ ਇਹ ਅਮਰੀਕਾ ਦੇ ਵਿੱਚ ਇਸ ਵੱਲੋਂ ਇੱਕ ਅਟੈਕ ਕੀਤਾ ਜਾਣਾ ਯਹੂਦੀਆਂ ਦੇ ਉੱਪਰ। ਸੋ ਇਹ ਕੁਬੈਕ ਦੇ ਵਿੱਚ ਇਹਦੀ ਗ੍ਰਿਫਤਾਰੀ ਹੋਈ ਸੀ। ਤਾਂ ਇਸ ਦੇ ਉੱਪਰ ਐਲੀਗੇਸ਼ਨ ਸੀਗੇ ਵੀ ਇਹਨੇ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਦਾਖਲ ਹੋਣਾ ਸੀਗਾ, ਤਾਂ ਉੱਥੇ ਜਾ ਕੇ ਜੋ ਯੂਥ ਸੈਂਟਰ ਹੈ ਬਰੁਕਲਿਨ ਨਿਊਯਾਰਕ ਦੇ ਵਿੱਚ, ਸੋ ਉੱਥੇ ਜਾ ਕੇ ਇਸ ਵੱਲੋਂ ਮਾਸ ਸ਼ੂਟਿੰਗ ਨੂੰ ਅੰਜਾਮ ਦਿੱਤਾ ਜਾਣਾ ਸੀ, ਭਾਵ ਯਹੂਦੀ ਲੋਕਾਂ ਦਾ ਕਤਲੇਆਮ ਇਸ ਵੱਲੋਂ ਕੀਤਾ ਜਾਣਾ ਸੀਗਾ। ਤਾਂ ਇਹਨੂੰ ਕੈਨੇਡਾ ਦੇ ਵਿੱਚ ਫਿਰ ਗ੍ਰਿਫਤਾਰ ਕੀਤਾ ਗਿਆ ਸੀਗਾ। ਤੇ ਹੁਣ ਇਹਦੇ ਬਾਰੇ ਅਪਡੇਟ ਇਹ ਆਈ ਹੈ ਕਿ ਇਸ ਨੂੰ ਕੈਨੇਡਾ ਤੋਂ ਅਮਰੀਕਾ ਇਸ ਦੀ ਹਵਾਲਗੀ ਹੋ ਗਈ ਹੈ। ਤਾਂ ਇਸ ਨੂੰ ਲੰਘੇ ਕੱਲ ਕੈਨੇਡਾ ਤੋਂ ਅਮਰੀਕਾ ਦੇ ਵਿੱਚ ਹਵਾਲਗੀ ਰਾਹੀਂ ਭੇਜ ਦਿੱਤਾ ਗਿਆ ਆ। ਹੁਣ ਇਸ ਦੇ ਉੱਪਰ ਅਮਰੀਕਾ ਦੇ ਵਿੱਚ ਮੁਕੱਦਮਾ ਚੱਲੇਗਾ। ਇਹ ਮੁਕੱਦਮਾ ਚੱਲਣ ਤੋਂ ਬਾਅਦ ਜੋ ਵੀ ਉੱਥੇ ਦੇ ਕਾਨੂੰਨ ਮੁਤਾਬਕ ਸਜ਼ਾ ਹੋਵੇਗੀ ਤਾਂ ਇਸ ਨੂੰ ਸਜ਼ਾ ਸੁਣਾਈ ਜਾਊਗੀ। ਸੋ ਇਹ ਲਗਭਗ ਪਿਛਲੇ ਸਮੇਂ ਤੋਂ ਇਹ ਕੰਮ ਚੱਲ ਰਿਹਾ ਸੀਗਾ, ਕਿਉਂਕਿ ਇਹਨੂੰ ਅਰੈਸਟ ਕੀਤਾ ਹੋਇਆ ਸੀਗਾ, ਹਵਾਲਗੀ ਸੰਬੰਧੀ ਪ੍ਰੋਸੈਸ ਚੱਲ ਰਹੀ ਸੀ। ਤਾਂ ਇਹਦੇ ਵਿੱਚ ਜੋ ਐਫ ਬੀ ਆਈ ਦੇ ਡਾਇਰੈਕਟਰ ਨੇ ਕੈਸ਼ ਪਟੇਲ, ਸੋ ਉਹਨਾਂ ਨੇ ਇਸ ਚੀਜ਼ ਨੂੰ ਕਨਫਰਮ ਕੀਤਾ ਆ ਕਿ ਮੁਹੰਮਦ ਸ਼ਾਹਜੇਬ ਖਾਨ ਜੋ ਪਾਕਿਸਤਾਨੀ ਨਾਗਰਿਕ ਹੈ, ਸੋ ਇਸ ਦੀ ਕੈਨੇਡਾ ਤੋਂ ਅਮਰੀਕਾ ਦੀ ਹਵਾਲਗੀ ਜਿਹੜੀ ਆ ਹੋ ਚੁੱਕੀ ਹੈ। ਜੀ
ਜੀ ਜੀ ਪ੍ਰਧਾਨ ਸਾਹਿਬ, ਸੋ ਅਗਲੀ ਖਬਰ ਥੋੜੀ ਜੀ ਮੌਸਮ ਦੇ ਬਾਰੇ ਚ ਹੈ ਜੀ। ਸੋ ਆਮ ਨਾਲੋਂ ਕਹਿੰਦੇ ਜੀ ਮੌਸਮ ਹੁਣ ਗਰਮ ਰਹੂਗਾ ਜੀ, ਕੀ ਅਪਡੇਟ ਪ੍ਰਧਾਨ ਸਾਹਿਬ?
ਦੇਖੋ, ਇਹਦੇ ਵਿੱਚ ਜੋ ਇਨਵਾਇਰਨਮੈਂਟ ਕੈਨੇਡਾ ਦੀ ਗੱਲ ਕਰੀਏ ਜਾਂ ਜੋ ਮੌਸਮ ਸੰਬੰਧੀ ਮਾਹਿਰ ਨੇ, ਕਿਉਂਕਿ ਗਰਮੀ ਆਲਰੇਡੀ ਸ਼ੁਰੂ ਹੋ ਚੁੱਕੀ ਹੈ, ਅੱਜ ਵੀ ਅਸੀਂ ਜੀਟੀਏ 'ਚ ਦੇਖੀਏ ਤਾਂ ਮੌਸਮ ਕਾਫੀ ਗਰਮ ਹੈ, ਤਾਂ ਇਸ ਤਰੀਕੇ ਦੇ ਅਨੁਮਾਨ ਲਾਏ ਜਾ ਰਹੇ ਨੇ ਕਿ ਇਹ ਜੋ ਗਰਮੀਆਂ ਨੇ ਇਹਦੇ ਵਿੱਚ ਆਮ ਨਾਲੋਂ ਇਹ ਮੌਸਮ ਜ਼ਿਆਦਾ ਜਿਹੜਾ ਆ ਉਹ ਗਰਮ ਰਹਿ ਸਕਦਾ। ਜਿਹੜੀ ਆਮ ਗਰਮੀ ਪੈਂਦੀ ਹੈ ਸੋ ਉਹਦੇ ਨਾਲੋਂ ਜ਼ਿਆਦਾ ਗਰਮੀ ਰਹਿਣ ਦੀ ਸੰਭਾਵਨਾ ਆ। ਸੋ ਇਹਦੇ ਵਿੱਚ ਅਗਰ ਗਰਮੀ ਮੰਨ ਲਓ ਕਿ ਆਮ ਨਾਲੋਂ ਵੱਧ ਪੈਂਦੀ ਹੈ, ਸੋ ਇਹਦਾ ਇਹ ਅਸਰ ਵੀ ਹੋਊਗਾ ਕਿ ਜੋ ਇਹ ਜੰਗਲੀ ਅੱਗਾਂ ਲੱਗਣ ਦਾ ਕੰਮ ਹੈ ਕੈਨੇਡਾ ਦੇ ਵਿੱਚ, ਉਹਦੇ ਵਿੱਚ ਵਾਧਾ ਹੋ ਸਕਦਾ ਆ, ਕਿਉਂਕਿ ਅਸੀਂ ਆਲਰੇਡੀ ਲੱਗਣ ਕਾਰਨ ਕੈਨੇਡਾ ਦੇ ਵਿੱਚ ਵੈਦਰ ਕਾਫੀ ਖਰਾਬ ਹੋ ਰਿਹਾ ਆ। ਇਹ ਧੂੰਆਂ ਬਹੁਤ ਕੈਨੇਡਾ ਦੇ ਵਿੱਚ ਹੋ ਰਿਹਾ, ਧੂੰਏ ਦਾ ਅਸਰ ਅਸੀਂ ਟੋਰਾਂਟੋ ਤੱਕ ਮਹਿਸੂਸ ਕਰ ਰਹੇ ਹਾਂ। ਤੇ ਪਿਛਲੇ ਕੁਝ ਦਿਨਾਂ ਦੇ ਵਿੱਚ ਅਸੀਂ ਦੇਖਿਆ ਕਿ ਜੋ ਟੋਰਾਂਟੋ ਦੀ ਏਅਰ ਕੁਆਲਿਟੀ ਹੈ, ਉਹ ਦੁਨੀਆ ਦੀ ਸਭ ਤੋਂ ਮਾੜੀ ਏਅਰ ਕੁਆਲਿਟੀ ਦੇ ਵਿੱਚ ਦਰਜ ਕੀਤੀ ਗਈ ਹੈ। ਸੋ ਦੁਨੀਆ ਦੇ ਜਿਹੜੇ ਸਭ ਤੋਂ ਮਾੜੀ ਏਅਰ ਕੁਆਲਿਟੀ ਵਾਲੇ ਸ਼ਹਿਰ ਜਿਵੇਂ ਦਿੱਲੀ ਹੈ, ਦਿੱਲੀ ਨਾਲੋਂ ਵੀ ਮਾੜੇ ਹਾਲਾਤ ਟੋਰਾਂਟੋ ਦੇ ਵਿੱਚ ਬਣ ਗਏ ਸਨ। ਸੋ ਅਗਰ ਗਰਮ ਮੌਸਮ ਰਹਿੰਦਾ ਆ, ਜ਼ਿਆਦਾ ਅੱਗਾਂ ਲੱਗਦੀਆਂ ਨੇ, ਤਾਂ ਇਹਦੇ ਨਾਲ ਫਿਰ ਗਰਮੀਆਂ ਦੇ ਵਿੱਚ ਆਉਣ ਵਾਲੇ ਦਿਨਾਂ ਦੌਰਾਨ ਹੋਰ ਇਸ ਤਰੀਕੇ ਦੇ ਜਿਹੜੇ ਆ ਜੰਗਲੀ ਅੱਗਾਂ ਨੂੰ ਲੱਗਣ ਵਾਲੇ ਜਿਹੜੇ ਹਾਲਾਤ ਇੱਥੇ ਬਣ ਸਕਦੇ ਨੇ। ਤੇ ਨਾਲ ਇੱਕ ਖਬਰ ਪਿੰਦਰ ਜੀ ਆਸਟਰੀਆ ਤੋਂ ਆ ਰਹੀ ਹੈ, ਜਿਹੜਾ ਯੂਰਪ ਦਾ ਇੱਕ ਕੰਟਰੀ ਹੈ, ਕਿ ਉੱਥੇ ਦੇ ਸ਼ਹਿਰ ਗਰਾਜ ਦੇ ਵਿੱਚ ਇੱਕ ਸਾਬਕਾ ਸਕੂਲੀ ਵਿਦਿਆਰਥੀ ਵੱਲੋਂ ਸਕੂਲ ਦੇ ਵਿੱਚ ਆ ਕੇ, ਜੋ ਸੈਕੰਡਰੀ ਸਕੂਲ ਸੀਗਾ, ਇਹ ਗੋਲੀਬਾਰੀ ਕੀਤੀ ਗਈ ਹੈ, ਜਿਹਦੇ ਵਿੱਚ ਘੱਟੋ ਘੱਟ ਦਸ ਜਣਿਆਂ ਦੀ ਮੌਤ ਹੋਈ ਹੈ। ਸੋ ਇਹ ਗੋਲੀਬਾਰੀ ਦਾ ਇਹ ਕਾਰਨ ਕੀ ਹੈ, ਇਹ ਪਤਾ ਨਹੀਂ ਲੱਗਾ। ਇੱਕੀ ਸਾਲਾਂ ਦਾ ਸ਼ੂਟਰ ਜਿਹੜਾ ਸੀਗਾ, ਉਸਨੇ ਲੋਕ ਸਕੂਲ ਦੇ ਵਿੱਚ ਆ ਕੇ ਗੋਲੀਆਂ ਚਲਾਈਆਂ ਤੇ ਬਾਅਦ ਦੇ ਵਿੱਚ ਉਸਨੇ ਆਪਣੇ ਆਪ ਨੂੰ ਖਤਮ ਕਰ ਲਿਆ। ਸੋ ਇਹ ਇੱਕ ਇਹ ਕਾਫੀ ਜਿਹੜੀ ਮੰਦਭਾਗੀ ਖਬਰ ਆ, ਇਹ ਸਾਨੂੰ ਉੱਥੋਂ ਆਸਟਰੀਆ ਯੂਰਪ ਤੋਂ ਆ ਰਹੀ ਹੈ।
ਇਹ ਬੜੀ ਦੁਖਦਾਈ ਖਬਰ ਕੱਲ ਦੀ ਘੁੰਮ ਰਹੀ ਹੈ ਪ੍ਰਧਾਨ ਸਾਹਿਬ। ਬੜਾ ਮੇਰੇ ਵੀ ਮਨ ਨੂੰ ਬੜਾ ਲੱਗਿਆ ਵੀ ਸਕੂਲੀ ਬੱਚਿਆਂ ਦੇ ਉੱਥੇ ਆ ਕੇ ਗੋਲੀਆਂ ਚਲਾਈਆਂ, ਉਹ ਵੀ ਪੁਰਾਣਾ ਵਿਦਿਆਰਥੀ ਹੋਵੇ ਤੇ ਆਸਟਰੀਆ ਤੋਂ। ਬੜੀ ਦੁੱਖ ਦੁੱਖ ਭਰੀ ਜਿਹੜੀ ਖਬਰ ਹੈ ਇਹ ਸਾਂਝੀ ਕੀਤੀ ਹੈ। ਧੰਨਵਾਦ ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ। ਹੁੰਦੀ ਹੈ ਕੱਲ੍ਹ ਨੂੰ ਗੱਲਬਾਤ। ਪ੍ਰਧਾਨ ਸਾਹਿਬ ਦੇ ਨਾਲ ਕੋਈ ਵੀ ਗੱਲਬਾਤ ਕਰਨੀ ਹੋਵੇ ਤਾਂ ਚਾਰ ਇੱਕ ਛੇ ਅੱਠ ਚਾਰ ਅੱਠ ਛਿਆਨਵੇਂ ਅਠਾਨਵੇਂ ਦੇ ਉੱਤੇ ਸਰਦਾਰ ਕੁਲਤਾਨ ਸਿੰਘ ਪਧਾਣਾ ਹੋਰਾਂ ਨਾਲ ਸੰਪਰਕ ਕੀਤਾ।